ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਣਾ ਵਿਲਾ ਜਿਹੜਾ ਅਸੀਂ ਬੁੱਕ ਕੀਤਾ ਹੋਇਆ। ਬਹੁਤ ਘੈਂਟ ਲੁੱਕ ਦਿੱਤੀ ਹੋਈ ਹੈ ਜੀ, ਵਿੰਟੇਜ ਵਿੰਟੇਜ ਲੁੱਕ ਦਿੱਤੀ ਹੋਈ ਹੈ, ਕੀ ਬਾਤ ਹੈ। ਕਿਚਨ ਵੀ ਹੈ, ਤੁਸੀਂ ਆਪ ਵੀ ਕੁੱਕ ਕਰ ਸਕਦੇ ਹੋ। ਤੇ ਇਹ ਟੇਬਲ ਆ, ਜੇ ਕੋਈ ਵੈਜੀਟੇਰੀਅਨ ਬੰਦਾ ਤਾਂ ਇੱਧਰ ਬਹਿ ਸਕਦਾ ਹੈ। ਸੋ ਇਹਨਾਂ ਦਾ ਰੂਮ ਆਪਾਂ ਦਿਖਾ ਦਈਏ ਤੁਹਾਨੂੰ। ਸੋ ਬੜਾ ਵਧੀਆ ਐਂਬੀਐਂਸ ਆ, ਕੀ ਬਾਤ ਹੈ। ਤੇ ਇਸੇ ਤਰ੍ਹਾਂ ਹੀ ਉੱਪਰ ਵੀ ਤੁਹਾਨੂੰ ਦਿਖਾ ਦਈਏ ਇਹਨਾਂ ਦੇ ਰੂਮ। ਇਹ three B H K ਹੈ। Nice, it's nice stair. ਇੱਕ ਇੱਧਰ ਰੂਮ ਹੈ ਜੀ। ਵਾਹ, ਐਂਡ ਗੱਲਬਾਤ। ਲਓ ਜੀ, ਦੇਖ ਸਕਦੇ ਹੋ ਤੁਸੀਂ, ਇਧਰੋਂ ਜੇ ਕਿਸੇ ਨੇ ਧੁੱਪ ਧੁੱਪ ਸੇਕਣੀ, ਉਹ ਵੀ ਸੇਕ ਸਕਦਾ ਬੰਦਾ। ਉਸ ਤੋਂ ਬਾਅਦ ਗੇਮਿੰਗ ਵੀ ਦਿੱਤੀ ਹੋਈ ਹੈ, ਫਿਰ ਬਾਹਰ ਬੈਠਣ ਨੂੰ ਵੀ ਦਿੱਤਾ ਹੋਇਆ ਹੈ। ਪਰ ਇਧਰੋਂ ਵਿਊ ਦੇਖੋ ਜੀ ਤੁਸੀਂ, ਕੀ ਬਾਤ ਹੈ। ਸਾਹ ਚੜ ਗਿਆ ਬਾਈ। ਵਿਊ ਚੈੱਕ ਕਰੋ ਜੀ, ਐਂਡ ਵਿਊ ਆ, ਕੀ ਬਾਤ ਹੈ ਜੀ, ਸਵਾਦ ਵੱਖਰਾ ਹੈ। ਇੱਥੇ ਰੱਖ। ਇੱਕ ਰੂਮ ਇੱਧਰ ਵੀ ਦਿੱਤਾ ਹੋਇਆ ਜੀ, ਕੀ ਬਾਤ ਹੈ। ਇੱਕ ਰੂਮ ਆ ਦਿੱਤਾ ਹੋਇਆ, ਸੀਟਿੰਗ ਵੀ ਦਿੱਤੀ ਹੋਈ ਹੈ। ਬਹੁਤ ਸੋਹਣਾ ਰੂਮ ਬਣਾਇਆ ਆ। ਤੇ ਜੁੜੇ ਰਹੋ ਸਾਡੇ ਨਾਲ, ਅਸੀਂ ਵਲੌਗ ਦਿਖਾਵਾਂਗੇ, ਹਾਸੀਆਂ ਖੇਡੀਆਂ ਕਰਾਂਗੇ। ਜੇ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਹਾਂਜੀ, ਆ ਜਾਓ ਅੰਦਰ। ਕੀ ਲੈਣ ਚੱਲਿਆ?
ਉਹ ਜੀ ਨਚਾਰ ਵੀ ਆਏ ਹੋਏ ਆ।
ਲਓ ਜੀ ਨਚਾਰ। ਹਾਂ, ਡਾਂਸ ਵੀ ਚੱਲੂਗਾ, ਮੁਜਰਾ ਵੀ ਹੋਊਗਾ, ਡਾਂਸ ਚੱਲੂਗਾ। ਚੱਲ ਨੱਚ ਸੱਜਣ ਓਏ, ਸੱਜਣ ਨੱਚ ਚੱਲ। ਪੈਸੇ ਵੀ ਲਟਾਵਾਂਗੇ ਅਸੀਂ ਇੱਥੇ।
ਗਾਣਾ ਲਾਈਏ ਪਹਿਲਾਂ। ਭੰਗੜਚੀ ਵੀ ਆਏ ਹੋਏ ਨੇ, ਕਹਿੰਦੇ ਭੰਗੜਚੀ ਵੀ ਲਿਆਂਦੇ ਹੋਏ ਨਾਲ। ਚੱਕ ਦੇ।
ਉਹਦੇ ਸਿੱਖ ਰਿਹਾ ਉਹ।
ਲਓ ਜੀ,
ਹਜੇ ਨਹੀਂ।
ਮੁੰਡੇ ਬੈਠੇ ਆ ਤੇ ਤੌਬਾ ਤੌਬਾ ਗਾਣੇ ਦਾ ਐਕਸ਼ਨ ਸਿੱਖਿਆ ਜਾ ਰਿਹਾ ਜੀ। ਕਿਵੇਂ ਸਿੱਖਿਆ ਜਾ ਰਿਹਾ? ਹਾਂ, ਮੈਨੂੰ ਨਾ ਦੱਸ ਦੇ, ਨਾ ਦੱਸ ਦੇ, ਤੈਨੂੰ ਨਾ ਦੱਸ ਦੇ, ਤੈਨੂੰ ਤੇਰੇ ਤੋਂ ਤੇਰੇ ਤੋਂ। ਤਾੜੀਆਂ, ਐਕਸ਼ਨ ਤੋਂ ਕੁਝ ਹੋ ਗਏ।
ਸਾਲਿਆ ਹੁਣ ਅਸੀਂ ਦੇਖਣਾ ਹੋਣਾ ਜੀ।
ਹਾਂ,
ਚਾਹ ਆ ਗਈ, ਚਾਹ ਆ ਗਈ, ਚਾਹ ਆ ਗਈ। ਬਣਾਈ ਬਹੁਤ ਚਾਹ। ਉਹ ਦੇ ਦੇ ਬਿਸਕੁਟ ਲੈ ਕੇ ਆ।
ਲਓ ਜੀ, ਭਰਾ ਸਾਡਾ ਆ ਗਿਆ ਚਾਹ ਲੈ ਕੇ। ਵਾਹ ਜੀ ਵਾਹ। ਐਂਡ ਇੱਥੇ ਰੱਖ।
ਬਿਸਕੁਟ ਬੁਸਕੁਟ ਦੇ ਦੇ ਨਾਲ।
ਬਿਸਕੁਟ ਤਾਂ ਪਹਿਲਾਂ ਹੀ ਖਾ ਕੇ ਤੁਸੀਂ ਆਹ ਦੇ ਲਓ।
ਕੀ ਕਰੀਏ? ਬਾਹਰ ਖਾਈਏ, ਬਾਹਰ ਬਾਹਰ ਬਾਹਰ।
ਬਾਹਰ ਮੈਗੀ ਨਹੀਂ ਆਈ? ਮੈਗੀ
ਬਿਸਕੁਟ ਬਾਸਕੁਟ ਦੇ ਕੋਈ।
ਭਾਜੀ, ਮੈਗੀ।
ਕੋਈ ਬਿਸਕੁਟ ਬਾਸਕੁਟ ਹੀ ਲਿਆ ਦੇ ਨਾਲ। ਬਾਹਰ ਬਹਿ
ਭਾਜੀ, ਮੈਗੀ ਨਹੀਂ ਬਣਾਈ?
ਦਿਖਾਈਏ ਸਾਰਿਆਂ ਨੂੰ।
ਲਓ ਜੀ, ਪਹਾੜਾਂ ਜਾ ਕੇ ਜਿਨ੍ਹਾਂ ਨੇ ਮੈਗੀਆਂ ਨਹੀਂ ਖਾਧੀਆਂ ਤੇ ਮੈਨੂੰ ਲੱਗਦਾ ਵੀ ਉਹਨਾਂ ਦਾ ਟੂਰ ਸਫਲ ਨਹੀਂ ਹੁੰਦਾ।
ਹੋਰ ਵੀ ਕੋਈ ਲਿਆ ਦੇ ਕੋਈ ਬਿਸਕੁਟ ਕੋਈ।
ਚਾਹ ਦਾ ਆਨੰਦ ਇਹਨਾਂ ਪਹਾੜਾਂ ਦੇ ਵਿਚਕਾਰ।
ਹੈਲੋ, ਛੋਟੀ ਜਿਹੀ ਵੀਡੀਓ ਬਣਾ। ਭੁਜੀਆ ਕੋਈ।
ਹਾਂਜੀ, ਲੈ ਰਹੇ ਹੋ ਨਜ਼ਾਰੇ?
ਹਾਂਜੀ।
ਹਾਂਜੀ ਘੁੰਮਣ ਸਾਹਿਬ,
ਚਮਚ ਨਹੀਂ ਹੈ ਸਵਾਦ।
ਪੂਰਾ। ਲਓ ਜੀ,
ਯਾਰ ਆਹ ਝੋਂਪੜੀਆਂ
ਵੈਰੀ ਗੁੱਡ। ਕਿਆ ਵਿਊ ਆ ਯਾਰ, it's awesome. ਪੂਰਾ ਸਵਾਦ ਆ ਰਿਹਾ ਜੀ, ਜੁੜੇ ਰਹੋ।
ਪਲੇਨ ਮੈਗੀ ਦੇਤੀ।
ਲਓ ਬਾਈ ਜੀ, ਤੁਸੀਂ ਸ਼ਾਮ ਦਾ ਮਾਹੌਲ ਦੇਖ ਸਕਦੇ ਹੋ ਜੀ, ਸ਼ਾਮ ਦਾ ਵਿਊ ਚੈੱਕ ਕਰੋ, ਕਿਆ ਬਾਤ ਹੈ ਜੀ। ਪੂਰਾ ਨਜ਼ਾਰਾ, ਉੱਪਰ ਬੱਦਲ, ਥੱਲੇ ਤਾਰੇ, ਆਏ ਹਾਏ ਹਾਏ, ਤੇ ਨਜ਼ਾਰੇ ਲੈਂਦੇ ਜੀ ਸਾਰੇ। ਲਓ ਮੇਰੇ ਪੰਜਾਬੀ ਵੀਰਿਓ, ਇਹ ਕਹਿੰਦੇ ਮੁੰਡੇ ਚਿਕਨ ਬਣਾਉਣ ਲੱਗੇ ਐ। ਕੀ ਬਣਾ ਰਿਹਾ? ਇਹ ਪਿਆਜ਼ ਛਿੱਲਣ ਲਾਇਆ, ਕੋਈ ਕੀ ਛਿੱਲਣ ਲਾਇਆ, ਕੋਈ ਲਸਣ ਛਿੱਲਣ ਲਾਇਆ, ਆਂਡੇ ਵੀ ਲੈਂਦੇ ਹੋਏ ਆ।
ਮੈਂ ਬ్రో ਮੈਂ ਉਹ ਆਂਡੇ ਮੇਰੀ ਗੱਲ ਸੁਣ।
ਸੋ ਇੱਧਰ ਪਿਆਜ਼ ਲਾਲ ਕੀਤੇ ਜਾ ਰਹੇ ਆ ਜੀ, ਚਿਕਨ ਬਣੂਗਾ ਇਹਦੇ ਕੁੱਕਰ ਦੇ ਵਿੱਚ। ਕਿਆ ਬਾਤ ਹੈ ਜੀ, ਆਹੀ ਨਜ਼ਾਰੇ ਆ, ਆਹੀ ਫੁੱਲ ਸਵਾਦ ਆ ਪੂਰਾ ਐਨ।
ਆਹੀ ਸਵਾਦ ਆ ਬਈ।
ਹਾਂਜੀ, ਇੱਧਰ ਸਾਡੇ ਕੋਲ ਐਟਮਾਂ ਪੇਸ਼ ਹੋ ਰਹੀਆਂ। ਇੱਥੇ ਰੱਖ, ਸ਼ੈਫ ਆਏ ਆ ਨੇਪਾਲ ਤੋਂ, ਉੱਤਰਾਖੰਡ ਤੋਂ। ਕਿੱਥੋਂ ਆਏ ਹੋ ਜੀ?
ਆਪਾਂ ਭਾਜੀ ਉੱਤਰਾਖੰਡ।
ਬਾਰਡਰ ਕੇ pass.
Yes, yes, I'm very cold.
Oh my God, people
ਯਾਰ ਮੇਰਾ ਵੈਜ ਵੀ ਬਣਾ ਦਿਓ ਕੁਝ।
veg ਵੀਰੇ, ਫਰਾਈਜ਼ ਲੈ ਕੇ ਆਏ ਤੇਰੇ ਲਈ, ਕੁੱਕ ਕਰ ਦਾਂਗੇ।
ਬਸ ਰਾਈਸ, ਰੋਟੀ ਰੋਟੀ।
ਰੋਟੀ ਰੋਟੀ ਨਹੀਂ ਆਈ ਵੀਰੇ, ਮੇਸੀ ਢਾਬੇ ਤੇ ਆਇਆ।
ਵਾਹ, ਦੇਖ ਕਿੱਡਾ ਸਿਰਾ ਚੀਜ਼ ਆ, ਇਹ ਪੱਟ ਕੇ ਲੈ ਕੇ ਜਾਣਾ।
ਹਾਂ, ਲਓ ਜੀ, ਇਹਦੇ ਵਿੱਚ ਕੁਰਕੁਰੇ ਲੇਜ਼ ਰੱਖਣ ਨੂੰ ਜਗ੍ਹਾ ਹੁੰਦੀ ਆ, ਭਾਂਡੇ ਟੀਂਡੇ ਰੱਖਣ ਨੂੰ, ਇਹ ਜਿਨ੍ਹਾਂ ਨੇ ਰੱਖਣੇ ਜੀ। ਫ੍ਰਿਜ ਖੋਲ ਕੇ ਦਿਖਾਓਗੇ ਕੀ ਕੀ ਅ, ਦੇਖਦੇ ਆ ਚੋਬਰਾਂ ਦਾ ਕੀ ਕੀ ਪਿਆ ਜੀ। ਇੱਥੇ ਰੱਖ, ਇਹ ਸ਼ਰਾਬੀਆਂ ਦਾ ਸਟਾਕ ਆ, ਸਾਡਾ ਨਹੀਂ ਹੈਗਾ ਬਾਈ।
ਇਹ ਤਾਂ ਸਾਲੋ ਇਹ ਤਾਂ ਤੁਹਾਡਾ ਹੀ ਪਿਆ ਭਰਾਓ,
ਇੱਧਰ ਕਿਹੜੀ ਕਿਹੜੀ?
ਆ ਮੇਰੀ ਕੋਕ ਪਈ ਓਏ।
ਵਾਹ ਜੀ ਵਾਹ,
ਆਹ ਰੈੱਡ ਬੁੱਲ ਲਿਆਂਦੀ ਮੇਰੀ ਸ਼ੇਰਾਂ ਨੇ। ਉਹ ਜਿਉਂਦੇ ਰਹੋ ਬੱਚਿਓ।
ਇੱਥੇ ਰੱਖ। ਅੱਜ ਚੱਲੂ ਜੀ, ਅੱਜ ਕਰਨਗੇ ਮੁਜਰਾ ਬਾਈ। ਸ਼ਰਾਬ ਸ਼ਰੂ ਕਾਫੀ ਰੱਖੀ ਬੈਠੇ ਬੰਦੇ,
ਨਹੀਂ ਨਹੀਂ, ਸ਼ਰਾਬਾਂ ਨਹੀਂ, ਸ਼ਰਾਬਾਂ ਨਹੀਂ।
ਸ਼ਰਾਬਾਂ ਨਹੀਂ ਨਹੀਂ, ਇੱਥੇ ਰੱਖ। ਜੁੜੇ ਰਹੋ ਜੀ।
ਵਲੌਗ ਬਣਾ ਰਿਹਾ, ਵਲੌਗ।
ਲਓ ਜੀ, ਰਾਤ ਦਾ ਵਿਊ ਦੇਖ ਲਓ ਮੇਰੇ ਪੰਜਾਬੀ ਵੀਰੋ। ਇੱਧਰ ਤਾਂ ਕਹਿੰਦੇ ਸਵਰਗਾਂ ਵਾਲਾ ਕੰਮ ਹੋਇਆ ਪਿਆ ਜੀ। ਤਾਰੇ ਭਾਵੇਂ ਨਹੀਂ ਨਿਕਲੇ, ਪਰ ਥੱਲੇ ਤਾਰੇ ਬਹੁਤ ਨਿਕਲੇ।
ਪੁੰਜੇ ਬਹੁਤ ਨਿਕਲੇ ਆ।
ਹੁਣ ਪਵੀ ਘੁੰਮਣ ਦੇ ਗੀਤ ਸੁਣੇ ਜਾਣਗੇ ਮਿੱਠੇ ਮਿੱਠੇ। ਕੋਈ ਪਿਆਰ ਕਰੇ ਤਾਂ ਦੱਸੀ ਵੇ ਤੈਨੂੰ ਮੇਰੇ ਜਿੰਨਾ, ਹਨਾ?
ਕੋਈ ਪਿਆਰ ਕਰੇ ਵਲੌਗ ਹੀ ਨਾ ਕਹਿ ਦੀ।
ਚਲੋ ਭਾਜੀ। ਜੀਜੂ, ਜੀਜਾ ਜੀ, ਜੀਜਾ ਜੀ, would you like to
ਕਿਵੇਂ ਮਾੜਾ ਗਾਈ, ਮਾੜਾ hook line
ਕੋਈ ਪਿਆਰ ਕਰੇ ਤੇ ਦੱਸੀ ਵੇ ਤੈਨੂੰ ਮੇਰੇ ਜਿੰਨਾ।
have one more peg? After, okay. You need to give some time.
ਆ ਇੱਥੇ ਰੱਖ।
ਓਏ ਲਵ you, ਉਹ ਤੇਰੀ ਖੈਰ ਹੋਵੇ।
ਆਏ ਹੈ ਬਾਈ ਵਿਊ, ਮੈਂ ਕਹਿੰਦਾ ਯਾਰ ਐਂਡ ਲੈਵਲ ਆ ਕੰਮ, ਐਦੋਂ ਉੱਤੇ ਕੁਛ ਨਹੀਂ ਯਾਰ,
ਉਹ ਤੇਰੀ ਖੈਰ ਹੋਵੇ। ਉਹ ਓਏ
ਭਾਜੀ ਦਾ ਇੱਕੋ ਹੀ ਗੀਤ ਸੁਣਦਾ, ਕਿਤੇ ਕੱਲੀ ਬਹਿ ਕੇ ਸੋਚ।
ਸਵਾਦ ਹੀ ਬਾਹਲਾ ਹੈ।
ਸਾਨੂੰ ਪਾਇਆ ਨਹੀਂ ਉਹ ਜਾਣਾ,
ਪਾਇਆ ਨਹੀਂ ਹੋ ਜਾਣਾ,
ਉਹ ਤੂੰ ਤਾਂ ਟੀਸੀ ਵਾਲਾ ਬੇਰ ਸਾਥੋਂ
ਹਾਂ, ਰਾਤ ਦਾ ਸੌਂਗ,
ਸਾਥੋਂ ਲਾਇਆ ਨਹੀਂ ਹੋ ਜਾਣਾ।
ਲਾਇਆ ਨਹੀਂ ਉਹ ਜਾਣਾ। ਉਹ ਤੈਥੋਂ ਰਾਹੇ ਖੜੇ ਨਜ਼ਰ ਮਲਾਈ ਨਹੀਂ ਹੋ ਜਾਣੀ, ਤੇ ਸਾਥੋਂ ਅੱਗੇ ਹੋ ਹੋ ਕੇ ਬੁਲਾਇਆ ਨਹੀਂ ਹੋ ਜਾਣਾ।
ਉਹ ਸਾਥੋਂ ਅੱਗੇ ਹੋ ਹੋ ਕੇ ਬੁਲਾਇਆ ਨਹੀਂ ਹੋ ਜਾਣਾ।
ਹੋ ਇੱਕ ਨਦੀ ਦੇ ਕਿਨਾਰੇ, ਹੋ ਇੱਕ ਨਦੀ ਦੇ ਕਿਨਾਰੇ ਦੇਵੀ ਕਦੋਂ ਮਿਲਦੇ?
ਬੇਬੀ
ਆਏ ਹਾਏ ਹਾਏ, ਉਹ ਪਵੀ ਓਏ।
ਹਾਏ ਓਏ ਤੇਰੀ ਖੈਰ ਹੋਵੇ।
ਨੀ ਤੈਂ ਜਾਣ ਕੇ ਨਹੀਂ ਆਉਣਾ, ਨੀ ਤੈਂ ਜਾਣ ਕੇ ਨਹੀਂ ਆਉਣਾ, ਤੇ ਸਾਥੋਂ ਆਇਆ ਨਹੀਂ ਹੋ ਜਾਣਾ।
ਆਇਆ ਨਹੀਂ ਹੋ ਜਾਣਾ।
ਅਸੀਂ ਬਾਲ ਕੇ ਹੱਡੀਆਂ ਬੇਦਰਦੇ
ਓਏ ਹੋਏ ਹੋਏ,
ਠਰਦੀ ਨੂੰ ਅੱਗ ਸਕਾਉਂਦੇ ਰਹੇ, ਨੀ ਰੋੜਾਂ ਉੱਤੇ ਰੱਖ ਤਲੀਆਂ
ਕਿਆ ਬਾਤ ਆ ਬਾਈ।
ਆਏ
ਹਾਂ,
ਹਾਏ,
ਤੇਰੇ ਪੈਰੀ ਹੱਥ ਟਿਕਾਉਂਦੇ ਰਹੇ।
ਆਏ ਹਾਏ ਹਾਏ,
ਤੂੰ ਰਹੀ ਧਿਆਉਂਦੀ ਗੈਰਾਂ ਨੂੰ, ਤੇ ਅਸੀਂ ਐਵੇਂ ਹੀ ਤੈਨੂੰ ਧਿਆਉਂਦੇ ਰਹੇ।
ਰਹੀ ਤੇ ਆਉਂਦੀ ਗੈਰਾਂ ਨੂੰ, ਤੈਨੂੰ ਚਾਹੁੰਦੇ ਰਹੇ ਕਿਤੇ ਕੱਲੀ ਬਹਿ ਕੇ ਸੋਚੀ ਨੀ ਕੀ ਨਹੀਂ ਕੀਤਾ।
ਨੀ ਕਿਤੇ ਕੱਲੀ ਬਹਿ ਕੇ ਅਸੀਂ ਕੀ ਨਹੀਂ ਕੀਤਾ, ਉਹ ਕਿਤੇ ਕੱਲੀ ਬਹਿ
ਸਾਰੇ ਗਾਓ ਯਾਰ ਤੁਸੀਂ।
ਕੱਲੀ ਬਹਿ ਕੇ
ਕੇ ਸੋਚੀ ਨੀ ਅਸੀਂ ਕੀ ਨਹੀਂ ਕੀਤਾ ਤੇਰੇ ਲਈ। ਕਿਤੇ ਕੱਲੀ ਬਹਿ ਕੇ ਸੋਚੀ ਨੀ ਅਸੀਂ ਕੀ ਨਹੀਂ ਕੀਤਾ ਤੇਰੇ ਲਈ।
ਅਸੀਂ ਕੀ ਨਹੀਂ।
ਲਓ ਜੀ, ਜਨਤਾ ਸਾਡੀ ਉੱਠ ਖੜੀ ਹੈ। Good morning to all. ਉਸ ਤੋਂ ਬਾਅਦ ਫਿਰ ਕਿਚਨ ਦੇ ਵਿੱਚ ਮੁੰਡੇ ਬਣਾਉਂਦੇ ਆ ਆਮਲੇਟ। ਕਿਆ ਬਾਤ ਆ, ਕੁਕਿੰਗ ਹੋ ਰਹੀ ਹੈ ਜੀ ਤੇ ਨਜ਼ਾਰਾ ਹੀ ਵੱਖਰਾ ਜੀ, ਸਵਾਦ ਆਇਆ ਪਿਆ ਪੂਰਾ ਫੁੱਲ ਐਂਡ ਨਜ਼ਾਰੇ। ਲਓ ਜੀ, ਚਾਹ ਦੇ ਨਾਲ Egg omelette, biscuit, bread jam ਤੇ ਪੂਰਾ ਫੁੱਲ ਸਵਾਦ। ਆਏ ਹਾਏ ਹਾਏ, ਕੀ ਬਾਤ ਹੈ।
ਗੁੱਡ ਮਾਰਨਿੰਗ ਜੀ, good morning.
Good morning, good morning.
ਬੜੀ ਜਲਦੀ ਸੋਏ ਆਪ ਸਭ ਲੋਗ।